Sarbjit sangrurvi ਦੀ ਰਚਨਾ। ਮੁੱਲ ਸਹੀ ਨਾ ਮਿਲਦਾ ਕਿਰਤ ਦਾ ਕਿਰਤੀਆਂ ਨੂੰ, ਮੁੱਲ ਸਹੀ ਨਾ ਮਿਲਦਾ ਕਿਰਤ ਦਾ ਕਿਰਤੀਆਂ ਨੂੰ, ਤਾਈਓਂ ਤਾਈਓਂ ਪਾਉਂਦੇ ਰਹਿੰਦੇ ਨਿਤ ਫਟਕਾਰ, ਤਾਈਓਂ ਪਾਉਂਦੇ ਰਹਿੰਦੇ ਨਿਤ ਫਟਕਾਰ। ਕਈ ਵਾਰੀ ਹੱਕ ਮਿਲਦਾ ਮਿਲ ਜਾਂਦਾ, ਕਈ ਵਾਰੀ ਹੱਕ ਮਿਲਦਾ ਮਿਲ ਜਾਂਦਾ। ਕਰਦੇ ਰੈਲੀਆਂ, ਕਰਦੇ ਰੈਲੀਆਂ, ਲਾਉਂਦੇ ਧਰਨੇ ਲੱਖ ਹਜ਼ਾਰ, ਕਰਦੇ ਰੈਲੀਆਂ, ਲਾਉਂਦੇ ਧਰਨੇ ਲੱਖ ਹਜ਼ਾਰ। ਮੁੱਲ ਸਹੀ ਨਾ ਮਿਲਦਾ ਕਿਰਤ ਦਾ ਕਿਰਤੀਆਂ ਨੂੰ, ਕਿਰਤੀਆਂ ਨੂੰ।